ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਰੇ ਬڑے ਛੋਟੇ ਨੋਟਿਸ ਤੇ ਆਏ ਹੋ ਇਸ਼ੂ ਇੱਕ ਬੜਾ ਗੰਭੀਰ ਇਸ਼ੂ ਬੜਾ ਚਿੰਤਾਜਨਕ ਇੱਕ ਇਹੋ ਜਿਹਾ ਇਸ਼ੂ ਇਹੋ ਜਿਹਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਘਰ ਘਰ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਜਿਸ ਮੁੱਦੇ ਨੂੰ ਕੱਲ ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ ਉਹ ਮਹਾਲੀ ਹੈਰੋਇਨ ਵੇਚਣ ਗਿਆ ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉਥੇ ਕਾਬੂ ਕੀਤਾ ਅੱਜ ਹਾਲਾਤ ਜਿਹੜੇ ਬਣਿਆ ਪੰਜਾਬ ਦੇ ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰਗ ਓਵਰਡੋਜ਼ ਨਾਲ ਪੰਜ ਬੰਦਿਆਂ ਦੀ ਡੈਥ ਹੋ ਗਈ ਜੀ ਅੱਜ ਡਰਗ ਓਵਰਡੋਜ਼ ਨਾਲ ਸੱਤ ਬੰਦਿਆਂ ਦੀ ਡੈਥ ਹੋ ਗਈ ਇੱਕ ਪਿੰਡ ਦੇ ਵਿੱਚ ਡਰਗ ਓਵਰਡੋਜ਼ ਨਾਲ ਚਾਰ ਬੰਦਿਆਂ ਦੀ ਡੈਥ ਹੋ ਗਈ ਇਹ ਖਬਰਾਂ ਹਰ ਰੋਜ਼ ਆ ਰਹੀਆਂ ਪਰ ਇੱਕ ਪੁਲਿਸ ਕਾਂਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਰੱਗ ਤੇ ਰੋਕ ਵੀ ਲਾਉਣੀ ਰੱਗ ਜਿਹੜੇ ਸਮੱਗਲਰਸ ਹੈ ਉਹਨਾਂ ਨੂੰ ਕਾਬੂ ਕਰਨਾ ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਹੈ ਤੇ ਇਹਦੂ ਵੱਡੀ ਚਿੰਤਾ ਦਾ ਵਿਸ਼ਾ ਖੀ ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਹੈ ਜਿੱਥੇ ਸਰਕਾਰ ਦਾ ਵੀ ਦੋਰਾ ਚਿਹਰਾ ਜਿੱਥੇ ਮੁੱਖ ਮੰਤਰੀ ਦਾ ਦੋਰਾ ਚਿਹਰਾ ਸਾਹਮਣੇ ਹੁੰਦਾ ਤੁਸੀਂ ਦੇਖੋ ਆ ਖਬਰ ਅੱਜ ਲੱਗੀ ਹੈ ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ ਤਕਰੀਬਨ ਅੱਧਾ ਕਿਲੋ ਹਿਰੋਇਨ ਨਾਲ ਮੋਹਾਲੀ ਕਾਬੂ ਕੀਤਾ ਕੋਲ ਹੁਣ ਇਹ ਜਿਹੜੀ ਮਹਿਲਾ ਸਾਥੀ ਹੈ ਉਹਦੀ ਨਵਦੀਪ ਕੌਰ ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਹੈ ਉਹ ਪਹਿਲਾਂ ਹੀ 6 ਕ੍ਰਾਈਮਨਲ ਕੇਸਿਸ ਦੇ ਵਿੱਚ ਬੁਕਤ ਹੈ ਇਹਦੇ ਚੋ ਤਿੰਨ ਡਰੱਗ ਸਮਕਲਿੰਗ ਨਾਲ ਰਿਲੇਟਡ ਹੈਬੀ ਜੁਵਲਰ ਮੈਂ ਤੁਹਾਨੂੰ ਰੋਕਾ ਪੜ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੇ ਸਮੇਂ ਤੋਂ ਇਹ ਮੁਹਾਲੀ ਦੇ ਏਰੀਆ ਚ ਕੋਮਿਤ ਸਿੰਘ ਤੇ ਨਵੀਬ ਕੌਰ ਡਰੱਗਸ ਦਾ ਕੰਮ ਕਰ ਰਹੇ ਸੋ ਇੱਕ ਟਿਪ ਆਫ ਮਿਲੀ ਇੱਕ ਮੁਖਬਰੀ ਮਿਲੀ ਜਿਹਦੇ ਨਾਲ ਐਸਟੀਐਫ ਨੇ ਇਹਨਾਂ ਨੂੰ ਕਾਬੂ ਕੀਤਾ ਹੁਣ ਐਸਟੀਐਫ ਦੇ ਅਫਸਰ ਇਹ ਗੱਲ ਕਹਿ ਰਹੇ ਆ ਕਿ ਅਸੀਂ ਇਹਨਾਂ ਦੇ ਫੋਨ ਫਾਂਡ ਰਹੇ ਆ ਤੇ ਪੌਣਾ ਦੇ ਵਿੱਚੋਂ ਅਸੀਂ ਦੇਖਾਂਗੇ ਕੌਣ ਰਕਾਉਟ ਚੋਂ ਕਿ ਇਹਨਾਂ ਦੇ ਕਲਾਇੰਟ ਸਰਕੇ ਕੌਣ-ਕੌਣਾ ਉਹਨਾਂ ਨੂੰ ਖੜਾ। ਮੈਂ ਹੈਰਾਨ ਐ ਜੀ ਇੱਕ ਗੱਲ ਤੇ। ਵੇਖੋ ਇੱਥੇ ਵੀ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ। ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ। ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਕਿ ਅਸੀਂ ਵੱਡੀ ਮੱਛੀ ਫੜਨੀ ਹੈ। ਜਿਹੜੇ ਕੰਜ਼ਿਊਮਰਸ ਐ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਐ ਜਿਹੜੇ ਵੇਚ ਕੇ ਪੰਜਾਬ ਦੀ ਜੁਵਾਨੀ ਨੂੰ ਬਰਬਾਦ ਕਰ ਰਹੇ ਐ। ਉਹਨਾਂ ਪ੍ਰਤੀ ਹੋਰ ਉਚੋਣਾਂ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ ਕਹਿੰਦੇ ਅਸੀਂ ਕਲਾਇੰਟਸ ਪੜਨੇ ਆ ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਈਅਰ ਕੌਣ ਹੈ ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ ਅਫਸਰਸ਼ਹੀ ਦੇ ਵਿੱਚ ਕੌਣ ਕਰ ਰਿਹਾ ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲੱਗਦੀ ਹੁਣ ਤੁਸੀਂ ਵੇਖੋ ਆ ਰੁਕਾ ਤਲ ਪੁਲਿਸ ਨੇ ਉੱਥੇ ਐਸਟੀਐਫ ਨੇ ਕਟਿਆ ਜਿਹਦੇ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਖਬਰੀ ਮਿਲੀ ਇਹਨਾਂ ਕੋਲੇ ਵਾਕਸ ਵਗਨ ਦੀ ਪੋਲੋ ਕਾਰ ਸੀ CH0 1 CB 6900 ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੁਹਾਲੀਏ ਏਰੀਆ ਦੇ ਵਿੱਚ ਹਿਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸੀ ਉਹਨ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਤਿਆ ਕਿ ਜਿੱਥੇ ਉਹਦੀ ਪੋਸਟਿੰਗ ਹੈ ਉਤੋਂ 200 ਕਿਲੋਮੀਟਰ ਦੂਰ ਜਾ ਕੇ ਹਿਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰਹਾਜ਼ਰੀ ਦਾ ਤੁਸੀਂ ਸਰਕਾਰ ਦੇ ਦਾਅਵਿਆਂ ਦੀ ਊਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸ ਦਾਂ ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ ਰੋਜ਼ ਖਬਰਾਂ ਲੱਗਣ ਲੱਗੀਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ 14 ਡੈਥਸ ਇਨ 14 ਡੇਸ ਆ ਖਬਰ ਲੱਗੀ ਇਨ ਜਸਟ 1 ਵੀਕ 5 ਯੂਥਸ ਡਾਈਡ ਆਫ ਡਰੱਗ ਓਵਰਡੋਜ਼ ਇਨ ਪਟੰਡਾ ਇਹ ਖਬਰ ਲੱਗੀ ਤਰਨ ਤਰਨ ਤੇ ਪਿੰਡ 'ਚ ਚਾਰ ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ ਚ ਡੈਥ ਹੋ ਗਈ ਡਰਗ ওভারਡੋਸ ਨਾਲ ਇਹ ਖਬਰਾਂ ਲੱਗੀਆਂ ਪਾਗੇ ਪ੍ਰਾਣੇ ਦੇ ਪਿੰਡ ਚ 7 ਦਿਨਾਂ ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਹੋ ਡੈਥ ਹੋ ਗਈ ਡਰਗ ওভারਡੋਸ ਨਾਲ ਇਹ ਖਬਰਾਂ ਲੱਗੀਆਂ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਨੇ ਮੈਂ ਕਹੂੰਗਾ ਇੱਕ ਆਰਡਰ ਕੀਤਾ ਕਿ 10000 ਪੁਲਿਸ ਕਰਮਚਾਰੀ ਜਿਹੜਾ ਥਾਣਿਆਂ ਚ ਕੰਮ ਕਰਦਾ ਹੈ ਲੋਅਰ ਰੈਂਕਸ ਦੇ ਵਿੱਚ ਜਾਸਸ ਆਰ ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਬੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ ਉਹਨਾਂ ਨੂੰ ਬਦਲ ਰਹੇ ਆ ਤਾਂਕਿ ਨੈਕਸਸ ਤੋੜਿਆ ਜਾ ਸਕੇ ਹੁਣ ਇਹ ਨੈਕਸਸ ਕਿਵੇਂ ਟੁੱਟੂਗਾ ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਜਵਾਬ ਭਗਵਾਨਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ ਇਹਦੇ ਆਰਡਰ ਉਦੋਂ ਕੋਡ ਪੂਰੇ ਦੇ ਕਰ ਦਿੱਤੇ ਗਏ ਸੀ ਪਹਿਲਾਂ ਤੇ ਪਹਿਲਾਂ ਹੀ ਟੈਂਟਡ ਸੀ ਪਿੱਛੇ ਜੇ ਬਹਾਲ ਹੋਇਆ ਸੀ ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾ ਆਉਂਦਾ ਰਿਹਾ ਫੇਰ ਵੀ ਆਰਡਰ ਕਰਤੇ ਕੋਡ ਪੂਰੇ ਦੇ ਹੁਣ ਅੱਜ ਕਾਗਜ਼ਾਂ 'ਚ ਆਰਡਰ ਦਾ ਕੋਡ ਪੂਰੇ ਬੋਲ ਰਹੇ ਆ ਅੱਜ ਦਾ ਪਰ ਕੰਮ ਫ੍ਰੀ ਕੋਡ ਸਿਟੀ ਦੇ ਵਿੱਚ ਟੋ ਨੰਬਰ 'ਚ ਕਰ ਰਿਹਾ ਸੀ ਕਿਹਦੇ ਹੁਕਮਾਂ ਤੇ ਇਜਵਾਬ ਦੇਵੇ ਫ੍ਰੀਪੋਰਟ ਕੋਰਸ ਇਜਵਾਬ ਦੇਵੇ ਐਸਐਸਪੀ ਐ ਇਜਵਾਬ ਦੇਵੇ ਭਗਵੰਤ ਮਾਨ ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਤ ਦੇ ਵਿੱਚ ਆਰਡਰ ਕੋਡ ਪੂਰੇ ਦੇ ਬੋਲ ਰਹੇ ਐ ਕਿਹਦੇ ਜ਼ਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਉਹਨੂੰ ਫ੍ਰੀਪੋਰਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ ਤੇ ਜਦੋਂ ਇੱਥੋਂ ਗੈਰ ਹਾਜ਼ਰ ਹੁੰਦਾ ਸੀ ਮੁਹਾਲੀ ਜਾਂਦਾ ਸੀ ਆਪਦਾ ਹੇਰੋਇਨ ਦਾ ਧੰਦਾ ਕਰਨ ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਦੀਆਂ ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਮੇ ਸਮੇਂ ਤੋਂ ਕਰ ਰਹੀ ਹੈ ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜ਼ਰੂਰ ਦਿਖਾਉਣੀ ਚਾਹੂੰਗਾ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ 10 ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਪੁਲਿਸ ਕੋ ਫ੍ਰੀ ਹੈਂਡ ਦੋ 10 ਦਿਨਾਂ ਵਿੱਚ ਖਤਮ ਹੋ ਜਾਏਗਾ ਫੇਰ ਸਰਕਾਰ ਬਣੀ ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ ਤੇ ਅੱਜ ਸਰਕਾਰ ਬਣੀ ਨੂੰ 2.5 ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ ਹੈ ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿਤ ਤੇ ਸਰਪ੍ਰਸਤੀ ਹੀ ਜਿਹੜਾ ਚੱਲ ਰਿਹਾ ਮੈਂ ਇੱਕ ਵਾਰੀ ਤੁਹਾਨੂੰ ਤੁਹਾਡੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੁੰਗਾ ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਬਰਾਂ ਦੇ ਅਰਵਿੰਦ ਕੇਜਰੀਵਾਲ ਦੇ ਤੇ ਭਗਵਾਨ ਪ੍ਰਧਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ ਉਹ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਸ ਤੋਂ ਅੱਗੇ ਫਿਰ ਮੈਂ ਬਾਕੀ ਦੀ ਗੱਲ ਕਰੂੰਗਾ ਨਸ਼ਾ ਖਤਮ ਕਰਨੇ ਕੀ ਹੈ ਕਿ ਤੋਂ ਨਸ਼ਾ ਖਤਮ ਹੋ ਸਕਦਾ ਹੈ ਅਗਰ ہمارا ਮੁੱਖ ਮੰਤਰੀ ਇਮਾਨਦਾਰ ਹੈ ਪਰ ਇਹ ਨਸ਼ਾ ਵੇਚ ਰਿਹਾ ਹੈ 22 ਜੂਨ 2022 ਇਹ ਕੀ ਕਰੇਗਾ ਇਹ ਜੀ ਜੀਪੀ ਨੂੰ ਬੁਲਾ ਕੇ ਬੋਲੇਗਾ ਕਿ 10 ਦਿਨ ਦੇ ਅੰਦਰ ਕਿ ਇੱਕ ਸਪਲਾਈਅਰ ਜੇਲ੍ਹ के अंदर ਹੋਣਾ ਚਾਹੀਦਾ ਹੈ ਪੁਲਿਸ ਕੋ ਖੁੱਲਾ ਹੱਥ ਦੇ ਦਿਓ ਆਪ ਪੁਲਿਸ ਸਾਰੇ ਨੈਟਵਰਕ ਕੋ ਜਾਣਦੀ ਹੈ ਸਾਡੀ ਸਰਕਾਰ ਆਈ ਕਿ ਮੈਂ ਕਰ ਰਹੀ ਸੀ ਤੇ ਕਰਾਂਗਾ ਜੇ ਇੱਕ ਨਈ ਗਾਰੰਟੀ ਦੇ ਰਹਾ ਹਾਂ ਇਹ ਸਰਕਾਰ ਤੋਂ ਪਹਿਲਾਂ ਦੇ ਬਿਆਨ ਸੁਣ ਲੀਂ 3 ਮਹੀਨੇ ਅੰਦਰ 4 ਮਹੀਨੇ ਦੇ ਅੰਦਰ ਮਾਸ਼ਾਅੱਲ ਪੰਜਾਬ ਦੇ ਵਿੱਚ ਜਿਹੜੀ ਡਾਕ ਦੀ ਸਮੱਸਿਆ ਹੈ ਉਹਦਾ ਪੂਰਾ ਰੋਡ ਮੈਪ ਪਿਆਰ ਕਰਦਾ ਮਈ 2022 ਹੱਦਾਂ ਦਾ ਐਕਟ ਕੀਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਜੇ ਜੇਪੂ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਇਨੀ ਜੇਪੀਐਸ ਲਓ

ਸਰਕਾਰ ਬਣਨ ਤੋਂ ਪਹਿਲਾਂ ਕਿ ਸਰਕਾਰ ਸਾਡੀ ਬਣ ਕੇ 10 ਦਿਨਾਂ 'ਚ ਖਤਮ ਕਰਾਂ। ਫਿਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਰ 2022 ਦੀ ਰੋਡ ਮੈਪ ਤਿਆਰ। ਫਿਰ 15 ਅਗਸਤ ਕਿੰਨੀਆਂ 15 ਅਗਸਤ ਆਗਿਆਂ ਕਿੰਨੀਆਂ 26 ਜਨਵਰੀ ਟੱਪ ਗਈ। ਕਿੱਥੇ ਗਿਆ ਇਹ ਨਸ਼ੇ ਦੇ ਤਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ। ਤਾਬੂ ਕਰਨਾ ਤਾਂ ਛਡੋ ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹਣਾ ਸਾਡੇ ਫਰੀਦਕੋਟ ਦੀ। ਆ ਬਾਜੀਗਰ ਬਸਤੀ ਸਾਡੇ ਇੱਕ ਆਂਗਣਵਾੜੀ ਸੈਂਟਰ ਦਾ ਹੈ ਉਸ ਦੇ ਦਵਾਰ ਤੇ ਲਿਖਿਆ ਹੈ ਕਿ ਚਿੱਟਾ ਲਓ ਆ ਐਰੋ ਬਣੀ ਹੈ ਕਿੱਥੋਂ ਮਿਲਦਾ ਹੈ ਚਿੱਟਾ ਲਓ 1 ਕਿਲੋਮੀਟਰ 2 ਨੰਬਰ ਚੌਕ ਤੇ ਐਰੋ ਬਣ ਕੇ ਵੀ ਇੱਥੇ ਜਾਓ ਤੇ ਚਿੱਟਾ ਲਓ ਇਹ ਆਂਗਣਵਾੜੀ ਸੈਂਟਰ ਸਰਕਾਰੀ ਆਂਗਣਵਾੜੀ ਸੈਂਟਰ ਸਰਕਾਰ ਦੀ ਦਵਾਰ ਤੇ ਲਿਖਿਆ ਹੋਇਆ ਹੈ ਤੇ ਕੀ ਐਕਸ਼ਨ ਹੋਇਆ ਜੀ ਜਾ ਕੇ ਉਹਦੇ ਤੇ ਸਰਕਾਰ ਨੇ ਕੋਈ ਚੀ ਮਾਰਦੀ ਹੈ ਆਇਡੈਂਟੀਫਾਈ ਕਿਸੇ ਕੀ ਇਹ ਕਿਹੜੇ ਬੰਦਿਆਂ ਨੇ ਲਿਖਿਆ ਕੀ ਆਡੈਂਟੀਫਾਈ ਕਿਸੇ ਕੀ ਇਹ ਬੰਦੇ ਕੌਣ ਆ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਨਹੀਂ ਕਿਉਂਕਿ ਸਭ ਰਲੇ ਮਿਲੇ ਹੋਏ ਸੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ ਸੋ ਜੋ ਜਵਾਬ ਅੱਜ ਭਗਵੰਤ ਸਮਰਨ ਨੂੰ ਐਸ ਹੋਮ ਮਿਨਿਸਟਰ ਦੇਣਾ ਪੈਣਾ ਹੈ ਕੀ ਇੱਕ ਕਨਸਟੇਬਲ ਜਿਹਦੇ ਆਰਡਰ ਕੋਟ ਪੂਰੇ ਥਾਣੇ ਚ ਬੋਲ ਰਹੇ ਆ ਸਰਕਾਰੀ ਹੁਕਮਾਂ ਮੁਤਾਬਕ ਲਿਖਤੀ ਆਰਡਰਾਂ ਮੁਤਾਬਕ ਜਿਹਨੂੰ ਕੋਰਟ ਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਹੈ ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਤੇ ਇਲੀਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਕਿਉਂਕਿ ਆਰਡਰ ਨਹੀਂ ਆ ਉਹਦੇ ਆਰਡਰ ਕੋਰਟ ਪੂਰੇ ਦੇ ਹੈ ਤੋਂ ਫਰੀਦਕੋਟ ਥਾਣੇ 'ਚ ਕਿਹਦੀ ਕਿਹਦੀ ਸਿਫਾਰਿਸ਼ ਤੇ ਉਹਨੂੰ ਲਿਆਂਦਾ ਗਿਆ ਇਸ ਗੱਲ ਦਾ ਜਵਾਬ ਦੇ ਇਸ ਗੱਲ ਦਾ ਜਵਾਬ ਦੇਣ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ ਚੋਂ ਹੁੰਦੀ ਸੀ ਇੱਥੋਂ ਉਹਦੇ ਹਸਤੇ ਅੱਖਾਂ ਮੀਚਣ ਲਈ ਕਿਦੇ ਵੱਲੋਂ ਹਦਾਇਤ ਸਿੱਖੀ ਇਹਨੂੰ ਜਾਣਦੋ ਦਿੱਤੇ ਜੋ ਕੰਮ ਕਰਦਾ ਕਰੀਗਾ ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤ ਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਨੇ ਪੈਣਗੇ ਧੰਨਵਾਦ वीडियो नु अगे शेयर जरूर करना जी कृपा करके चैनल सब्सक्राइब जरूर कर लो जी हुन तुसी फास्ट एंड पंजाब पंजाबी ऐप अपले स्टोर तो तू इंस्टाल कर नवंजा खबरा पढ़ते देख सकदे हो धनबाद